ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਬਈ ਅੱਜ ਨਾ ਤੁਹਾਡੇ ਸਾਰਿਆਂ ਨਾਲ ਇੱਕ ਗੱਲਬਾਤ ਕਰਨੀ ਸੀਗੀ ਕਿ ਇਹ ਗੱਲ ਆਪਾਂ ਆਮ ਹੀ ਘਰਾਂ ਦੇ ਵਿੱਚ ਦੇਖਦੇ ਆਂ ਕਿ ਜਦੋਂ ਆਪਣਾ ਬਾਪੂ ਜਾਂ ਆਪਣਾ ਪਿਓ ਆਪਾਂ ਨੂੰ ਗਾਲਾਂ ਕੱਢਦਾ ਹਨਾ, ਮਾੜੇ ਚੰਗੇ ਕੰਮਾਂ ਤੋਂ ਰੋਕਦਾ, ਰਾਤ ਨੂੰ ਆਪਾਂ ਲੇਟ ਘਰੇ ਆਉਂਦੇ ਆ ਤਾਂ ਬਾਪੂ ਆਪਣਾ ਗਾਲਾਂ ਕੱਢਦਾ ਹਨਾ, ਵੀ ਕੰਜਰੋ ਕਿੱਥੇ ਸੀ ਓਏ, ਤੁਹਾਨੂੰ ਘਰ ਦਾ ਚੇਤਾ ਨਹੀਂ ਆਉਂਦਾ, ਘਰੇ ਟਾਈਮ ਨਾਲ ਆ ਜਾਇਆ ਕਰੋ, ਜੇ ਵੋ ਹਨਾ। ਤਾਂ ਉਹਨਾਂ ਗੱਲਾਂ ਦਾ ਬਈ ਆਪਾਂ ਨੂੰ ਬਹੁਤ ਗੁੱਸਾ ਲੱਗਦਾ ਵੀ ਯਾਰ ਸਾਡਾ ਤਾਂ ਬਾਪੂ ਹੀ ਬੜਾ ਅੜਬਾ ਹਨਾ। ਕਈ ਵਾਰੀ ਆਪਾਂ ਗੁੱਸੇ 'ਚ ਵੀ ਐਂ ਕਹਿ ਦਿੰਦੇ ਵੀ ਸਾਡਾ ਤਾਂ ਬੁੜਾ ਹੀ ਬਾਹਲਾ ਅੜਬਾ ਯਾਰ, ਵੀ ਜੇ ਮਾੜਾ ਜਿਹਾ ਲੇਟ ਹੋ ਜਾਈਏ ਰਾਤ ਨੂੰ ਹਨਾ ਤਾਂ ਗਾਲਾਂ ਕੱਢਣ ਲੱਗ ਜਾਂਦਾ। ਜੇ ਮਾੜੀ ਮੋਟੀ ਬੀਅਰ ਸ਼ੀਅਰ ਪੀ ਲੈਂਦੇ ਆ ਤਾਂ ਸਾਡਾ ਡੈਡੀ ਸਾਨੂੰ ਗਾਲਾਂ ਕੱਢਦਾ ਜਾਂ ਬਾਪੂ ਗਾਲਾਂ ਕੱਢਦਾ ਹਨਾ। ਤਾਂ ਆਪਾਂ ਉਸ ਚੀਜ਼ ਦਾ ਕਈ ਬੰਦੇ ਬਹੁਤ ਜ਼ਿਆਦਾ ਗੁੱਸਾ ਮਨਾਉਂਦੇ ਆ। ਪਰ ਯਾਰ ਆਪਾਂ ਇਹ ਗੱਲ ਨਹੀਂ ਸੋਚਦੇ ਵੀ ਜਿਹੜਾ ਪਿਓ ਸਾਨੂੰ ਮਾੜੇ ਕੰਮਾਂ ਤੋਂ ਰੋਕਦਾ, ਸਾਡੀ ਇੰਨੀ ਫਿਕਰ ਕਰਦਾ ਸੀ, ਰਾਤ ਨੂੰ ਘਰੇ ਲੇਟ ਆਉਂਦੇ ਆ ਹਨਾ, ਵੀ ਉਹ ਪਿਓ ਨੇ ਸਾਨੂੰ ਪਾਲਣ ਦੇ ਲਈ ਪਤਾ ਨਹੀਂ ਧੁੱਪ ਦੇ ਵਿੱਚ ਕਿੰਨਾ ਕੁ ਆਪਦਾ ਚੰਮ ਸਾੜਿਆ, ਕਿੰਨਾ ਕੁ ਪਸੀਨਾ ਬਹਾਇਆ, ਸਾਡੀਆਂ ਰੀਝਾਂ ਪੂਰੀਆਂ ਕਰਨ ਲਈ, ਸਾਡੇ ਸ਼ੌਂਕ ਪੂਰੇ ਕਰਨ ਲਈ ਉਸ ਪਿਓ ਨੇ ਪਤਾ ਨਹੀਂ ਆਪਦੀਆਂ ਕਿੰਨੀਆਂ ਰੀਝਾਂ ਦਾ ਗਲ ਘੁੱਟਤਾ ਯਾਰ, ਕਿੰਨੇ ਆਪਦੇ ਸ਼ੌਂਕਾਂ ਨੂੰ ਉਹਨੇ ਦਿਲ ਦੇ ਵਿੱਚ ਹੀ ਦਫਨਾ ਲਿਆ ਕਿ ਮੈਂ ਆਪਦੀ ਔਲਾਦ ਦੇ ਚਾਅ ਪੂਰੇ ਕਰਨੇ ਆ। ਇੱਕ ਗੱਲ ਆਮ ਹੀ ਮੰਨ ਲਓ ਲੋਕ ਕਹਿੰਦੇ ਹੁੰਦੇ ਆ ਵੀ ਜਦੋਂ ਕੋਈ ਬੰਦਾ ਪਿਓ ਬਣ ਜਾਂਦਾ ਨਾ, ਜਦੋਂ ਉਹਦੇ ਘਰੇ ਧੀ ਜਾਂ ਪੁੱਤ ਜਨਮ ਲੈ ਲੈਂਦੀ ਆ, ਤਾਂ ਉਹ ਬੰਦਾ ਆਪਣੇ ਆਪ ਬਾਰੇ ਜਿਉਣਾ ਛੱਡ ਦਿੰਦਾ। ਉਹ ਬੰਦਾ ਸਿਰਫ ਆਪਦੀ ਔਲਾਦ ਬਾਰੇ ਸੋਚਦਾ ਯਾਰ ਵੀ ਮੇਰਾ ਧੀ ਆ, ਮੇਰਾ ਪੁੱਤ ਆ ਹਨਾ, ਵੀ ਮੈਂ ਕਮਾਈ ਕਰਕੇ ਇਹਨਾਂ ਨੂੰ ਸਟੈਂਡ ਕਰਨਾ, ਇਹਨਾਂ ਦੇ ਘਰ-ਬਾਰ ਬਣਾਉਣੇ ਆ, ਇਹਨਾਂ ਦੇ ਚੰਗੇ ਘਰਾਂ 'ਚ ਵਿਆਹ ਕਰਨੇ ਆ ਹਨਾ। ਤੇ ਉਹੀ ਪਿਓ ਦੀਆਂ ਗਾਲਾਂ ਨੂੰ ਆਪਾਂ ਫਿਰ ਕਈ ਵਾਰੀ ਗਲਤ ਲੈ ਲੈਂਦੇ ਆ। ਮੰਨ ਲਓ ਉਸ ਚੀਜ਼ ਦਾ ਗੁੱਸਾ ਕਰ ਜਾਂਦੇ ਵੀ ਸਾਡਾ ਪਿਓ ਸਾਨੂੰ ਗਾਲਾਂ ਕੱਢਦਾ। ਕਈ ਬੰਦੇ ਅੱਗੋਂ ਬੋਲਣ ਵੀ ਲੱਗ ਜਾਂਦੇ ਆ, ਪਿਓ ਦੇ ਨਾਲ ਲੜਨ ਲੱਗ ਜਾਂਦੇ, ਪਿਓ ਦੇ ਨਾਲ ਗਲ ਪੈਣ ਲੱਗ ਜਾਂਦੇ, ਪਿਓ ਦੇ ਨਾਲ ਮੰਨ ਲਓ ਬੋਲਣੋਂ ਵੀ ਹਟ ਜਾਂਦੇ ਆ ਵੀ ਸਾਡਾ ਤਾਂ ਯਾਰ ਬਾਪੂ ਹੀ ਬਾਹਲਾ ਅੜਬਾ ਹਨਾ। ਪਰ ਇੱਕ ਗੱਲ ਯਾਦ ਰੱਖਿਓ ਵੀ ਜਦੋਂ ਪਿਓ ਦੁਨੀਆ ਤੋਂ ਚਲਾ ਜਾਂਦਾ ਨਾ ਬਾਈ, ਤਾਂ ਫੇਰ ਉਹ ਬੰਦੇ ਅੱਖਾਂ ਦੇ ਵਿੱਚ ਘਸੁੰਨ ਦੇ ਦੇ ਕੇ ਰੋਂਦੇ ਆ, ਕਿਉਂਕਿ ਜਦੋਂ ਕੋਈ ਚੀਜ਼ ਆਪਣੇ ਕੋਲ ਹੁੰਦੀ ਆ ਉਸ ਟਾਈਮ ਤੇ ਆਪਾਂ ਨੂੰ ਉਹਦੀ ਅਹਿਮੀਅਤ ਦਾ ਨਹੀਂ ਪਤਾ ਹੁੰਦਾ, ਉਸ ਚੀਜ਼ ਦਾ ਕੀ ਮੁੱਲ ਆ, ਆਪਾਂ ਨੂੰ ਇਸ ਬਾਰੇ ਕੁਝ ਨਹੀਂ ਪਤਾ ਹੁੰਦਾ। ਪਰ ਜਦੋਂ ਉਹ ਚੀਜ਼ ਆਪਣੇ ਕੋਲੋਂ ਦੂਰ ਚਲੀ ਜਾਂਦੀ ਆ ਹਮੇਸ਼ਾ ਦੇ ਲਈ, ਫੇਰ ਆਪਾਂ ਨੂੰ ਪਤਾ ਲੱਗਦਾ ਵੀ ਉਹ ਚੀਜ਼ ਦੀ ਆਪਣੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਕੀ ਸੀਗੀ। ਤਾਂ ਜਿਹੜਾ ਪਿਓ ਆ ਨਾ ਵੀ ਪਿਓ, ਬਾਪੂ ਕਹਿ ਲਓ, ਬਾਪੂ ਦੀ ਬਹੁਤ ਵੱਡੀ ਅਹਿਮੀਅਤ ਆ ਜ਼ਿੰਦਗੀ ਦੇ ਵਿੱਚ, ਕਿਉਂਕਿ ਕਦੇ ਵੀ ਮਾੜਾ ਟਾਈਮ ਆ ਜਾਂਦਾ ਔਲਾਦ ਤੇ ਹਨਾ, ਤਾਂ ਇੱਕ ਪਿਓ ਹੀ ਆ ਜਿਹੜਾ ਮੋਢੇ ਤੇ ਹੱਥ ਧਰ ਕੇ ਗੱਲ ਕਹਿੰਦਾ ਵੀ ਪੁੱਤ ਪਰਵਾਹ ਨਾ ਕਰੀਂ, ਤੇਰਾ ਪਿਓ ਹਜੇ ਹੈਗਾ ਜਿਉਂਦਾ, ਕੋਈ ਚੱਕਰ ਨਹੀਂ, ਜਿੱਡੀ ਮਰਜ਼ੀ ਵੱਡੀ ਮੁਸੀਬਤ ਆ ਜੇ ਹਨਾ, ਪਰ ਆਪਦੀ ਔਲਾਦ ਨੂੰ ਕਦੇ ਪਿਓ ਡੋਲਣ ਨਹੀਂ ਦਿੰਦਾ। ਬੇਸ਼ੱਕ ਉਹਨੂੰ ਆਪਣਾ ਆਪ ਵੇਚਣਾ ਪੈ ਜੇ, ਪਿਓ ਇੱਕ ਇਹੋ ਜਿਹੀ ਚੀਜ਼ ਆ, ਪਿਓ ਨੂੰ ਬੇਸ਼ੱਕ ਆਪਦੀ ਜਾਨ ਵੀ ਯਾਰ ਤਲੀ ਤੇ ਰੱਖਣੀ ਪੈ ਜੇ ਤਾਂ ਔਲਾਦ ਪਿੱਛੇ ਉਹ ਪਿਓ ਆਪਦੀ ਜਾਨ ਵੀ ਤਲੀ ਤੇ ਰੱਖ ਦਿੰਦਾ। ਫੇਰ ਯਾਰ ਤੁਸੀਂ ਉਸ ਪਿਓ ਦੀਆਂ ਗਾਲਾਂ ਦਾ ਕਿਉਂ ਗੁੱਸਾ ਕਰਦੇ ਹੋ? ਪਿਓ ਦੀਆਂ ਗਾਲਾਂ ਤਾਂ ਘਿਓ ਦੀਆਂ ਨਾਲਾਂ ਹੁੰਦੀਆਂ ਨੇ। ਬੇਸ਼ੱਕ ਲੋਕੀ ਕਹਿੰਦੇ ਕਿ ਮਾਵਾਂ ਠੰਡੀਆਂ ਛਾਵਾਂ, ਮਾਂ ਦਾ ਕੋਈ ਦੇਣ ਨਹੀਂ ਦੇ ਸਕਦਾ, ਇਹ ਗੱਲ ਆਪਾਂ ਮੰਨਦੇ ਆਂ, ਪਰ ਬਈ ਪਿਓ ਦਾ ਦੇਣ ਵੀ ਕੋਈ ਦੇ ਨਹੀਂ ਸਕਦਾ।
ਕਦੇ ਇਕੱਲੇ ਬਹਿ ਕੇ ਸੋਚ ਕੇ ਦੇਖਿਓ, ਬਚਪਨ ਤੋਂ ਲੈ ਕੇ ਜਵਾਨੀ ਤੱਕ, ਜਿੰਨੀ ਵੀ ਤੁਹਾਡੀ ਉਮਰ ਹੋ ਗਈ, ਉਸ ਉਮਰ ਤੱਕ ਸੋਚ ਕੇ ਦੇਖਿਓ ਕਿ ਸਾਡੇ ਪਿਓ ਨੇ ਸਾਡੇ ਲਈ ਕੀ ਕੁਝ ਕੀਤਾ। ਕੋਈ ਕੋਈ ਇੱਕ ਅੱਧਾ ਟਾਵਾਂ ਪਿਓ ਹੋਊਗਾ ਜਿਹਨੇ ਆਪਦੀ ਔਲਾਦ ਬਾਰੇ ਨਹੀਂ ਸੋਚਿਆ, ਨਹੀਂ ਤਾਂ ਬਾਹਲੇ ਪਿਓਆਂ ਨੇ ਆਪਦੀ ਔਲਾਦ ਬਾਰੇ ਬੜਾ ਕੁਝ ਸੋਚਿਆ, ਬੜਾ ਕੁਝ ਆਪਦੀ ਔਲਾਦ ਨੂੰ ਬਣਾ ਕੇ ਦਿੱਤਾ, ਬੜੀ ਯਾਰ ਮਿਹਨਤ ਕੀਤੀ ਯਾਰ। ਕਦੇ ਉਹਨਾਂ ਨੇ ਧੁੱਪ ਨਹੀਂ ਦੇਖੀ, ਕਦੇ ਛਾਂ ਨਹੀਂ ਦੇਖੀ, ਹਨਾ। ਇਸ ਕਰਕੇ ਮੈਂ ਇੱਕ ਗੱਲ ਕਹਿਣਾ ਵੀ ਜਦੋਂ ਤੱਕ ਤੁਹਾਡਾ ਪਿਓ ਜਿਉਂਦਾ ਬਈ, ਪਿਓ ਦੀ ਰੱਜ ਕੇ ਸੇਵਾ ਕਰੋ, ਰੱਜ ਕੇ ਇੱਜ਼ਤ ਕਰੋ। ਠੀਕ ਆ, ਠੀਕ ਆ, ਘਰਾਂ 'ਚ ਨਿੱਕੀਆਂ ਮੋਟੀਆਂ ਲੜਾਈਆਂ ਹੋ ਜਾਂਦੀਆਂ ਨੇ, ਪਿਓ ਪੁੱਤ ਇੱਕ ਹਿਸਾਬ ਦੇ ਵੱਡੀ ਉਮਰ 'ਚ ਜਾ ਕੇ ਦੋਸਤ ਹੀ ਬਣ ਜਾਂਦੇ ਆ। ਠੀਕ ਆ, ਨਿੱਕੀ ਮੋਟੀ ਰੋਕ ਝੋਕ ਹੋ ਜਾਂਦੀ ਆ, ਕੋਈ ਗੱਲ ਨਹੀਂ ਯਾਰ। ਜੇ ਬਾਪੂ ਮਾੜਾ ਮੰਨ ਲਓ ਗਰਮ ਹੋ ਗਿਆ, ਮਾੜਾ ਚੰਗਾ ਬੋਲ ਲਿਆ, ਤੁਸੀਂ ਮਾੜਾ ਮੋਟਾ ਅੱਗੋਂ ਬੋਲ ਪਏ, ਕੋਈ ਚੱਕਰ ਨਹੀਂ। 2 ਮਿੰਟਾਂ ਬਾਅਦ ਬਾਪੂ ਨੂੰ ਜੱਫੀ ਪਾ ਲਓ, ਕਿੱਡੀ ਗੱਲ ਆ, ਬਾਪੂ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਓ। ਇਹ ਥੋੜੀ ਮੈਂ ਕਈ ਘਰਾਂ 'ਚ ਦੇਖਿਆ, ਅਖੇ ਸਾਡੀ ਤਾਂ ਯਾਰ ਬਣਦੀ ਨਹੀਂ, ਸਾਡਾ ਤਾਂ ਬੁੜਾ ਹੀ ਬਾਹਲਾ ਗਰਮ ਆ, ਆਪਾਂ ਤਾਂ 6 ਮਹੀਨੇ ਹੋ ਗਏ ਬੁਲਾਇਆ ਹੀ ਨਹੀਂ। ਯਾਰ ਆਹ ਗੱਲ ਬੜੀ ਗਲਤ। ਪਿਓ ਦੇ ਕਦੇ ਅੰਦਰ ਵੜ ਕੇ ਨਹੀਂ ਕੋਈ ਦੇਖਦਾ, ਜੇ ਪੁੱਤ ਨਾ ਬੁਲਾਵੇ ਨਾ ਪਿਓ ਨੂੰ ਤਾਂ ਪਿਓ ਦਾ ਕਾਲਜਾ ਪਾੜ ਪਾੜ ਜਾਂਦਾ। ਕਦੇ ਪਿਓ ਨੂੰ ਪੁੱਛ ਕੇ ਦੇਖਿਓ ਵੀ ਪੁੱਤ ਦਾ ਮੁੱਲ ਕੀ ਹੈ। ਪਿਓ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਆਪਦੇ ਪੁੱਤ ਦੇ ਮੰਨ ਲਾ ਗੋਲੀ ਵੱਜਦੀ ਹੋਵੇ ਤੇ ਸਾਹਮਣੇ ਭੱਜ ਕੇ ਆਪਦੀ ਹਿੱਕ 'ਚ ਗੋਲੀ ਖਾ ਲੂਗਾ, ਕੋਈ ਹੋਰ ਰਿਸ਼ਤਾ ਗੋਲੀ ਨਹੀਂ ਖਾ ਸਕਦਾ ਹਿੱਕ ਦੇ ਵਿੱਚ। ਇੱਕ ਪਿਓ ਆ ਜਿਹੜੇ ਆਪਦੀ ਔਲਾਦ ਲਈ ਹਿੱਕ ਦੇ ਵਿੱਚ ਗੋਲੀ ਖਾ ਲੂਗਾ ਬਾਈ। ਇਸ ਕਰਕੇ ਪਿਓ ਜਦੋਂ ਜਿਉਂਦਾ ਹੁੰਦਾ ਬੰਦੇ ਦਾ ਤਾਂ ਬੰਦਾ ਰਾਜਿਆਂ ਵਾਲੀ ਜ਼ਿੰਦਗੀ ਬਤੀਤ ਕਰਦਾ। ਬੰਦੇ ਨੂੰ ਕੋਈ ਫਿਕਰ ਨਹੀਂ ਹੁੰਦਾ ਘਰ ਦਾ, ਕਬੀਲਦਾਰੀ ਦਾ, ਕੰਮ ਦਾ, ਵਿਆਹ ਸ਼ਾਦੀ, ਆਉਣ ਜਾਣ ਦਾ, ਰਿਸ਼ਤੇਦਾਰੀ, ਹਰੇਕ ਜ਼ਿੰਮੇਵਾਰੀ ਪਿਓ ਆਪਦੇ ਮੋਢਿਆਂ ਤੇ ਲੈ ਕੇ ਤੁਰਿਆ ਫਿਰਦਾ ਹੁੰਦਾ ਤੇ ਆਪਦੇ ਪੁੱਤ ਨੂੰ ਐਸ਼ ਕਰਾਉਂਦਾ ਹੁੰਦਾ, ਆਪਦੀ ਔਲਾਦ ਨੂੰ ਐਸ਼ ਕਰਾਉਂਦਾ ਹੁੰਦਾ। ਰਾਜਿਆਂ ਵਾਲੀ ਜ਼ਿੰਦਗੀ ਬੰਦਾ ਜਿਉਂਦਾ ਜਿਹਦੇ ਪਿਓ ਜਿਉਂਦਾ ਆ, ਉਹ ਬੰਦਾ ਰਾਜਾ, ਰਾਜਾ। ਜਿਹੜੇ ਬੰਦੇ ਦਾ ਪਿਓ ਜਿਉਂਦਾ, ਜਿਹੜੇ ਬੰਦੇ ਦਾ ਪਿਓ ਸਿਰ ਤੇ ਆ। ਜਿਨ੍ਹਾਂ ਵਿਚਾਰਿਆਂ ਦੇ ਪਿਓ ਨਹੀਂ ਸਿਰ ਤੇ ਹੈਗੇ ਨਾ, ਜੇ ਛੋਟੀ ਉਮਰੇ ਚਲੇ ਗਏ, ਉਹਨਾਂ ਬੰਦਿਆਂ ਨੂੰ ਪੁੱਛ ਕੇ ਦੇਖਿਓ ਕਿ ਪਿਓ ਬਿਨਾਂ ਜ਼ਿੰਦਗੀ ਜਿਉਣੀ ਕਿੰਨੀ ਔਖੀ ਆ, ਪਿਓ ਬਿਨਾਂ ਕਿੱਦਾਂ ਮਹਿਸੂਸ ਹੁੰਦਾ। ਪਿਓ ਬਿਨਾਂ ਜ਼ਿੰਦਗੀ ਬਿਲਕੁਲ ਅਧੂਰੀ ਹੁੰਦੀ ਆ ਬੰਦੇ ਦੀ, ਮੰਨ ਲਓ ਭਿਖਾਰੀਆਂ ਤੋਂ ਭੈੜੀ ਜ਼ਿੰਦਗੀ ਹੋ ਜਾਂਦੀ ਉਸ ਬੰਦੇ ਦੀ। ਜਦੋਂ ਇੱਕ ਪਿਓ ਆਪਦੀ ਔਲਾਦ ਦੇ ਮੋਢੇ ਤੇ ਹੱਥ ਰੱਖਦਾ ਨਾ, "ਪੁੱਤ, ਟੈਨਸ਼ਨ ਨਾ ਲਈਂ, ਮੈਂ ਹੈਗਾ ਬਾਈ", ਉਦੋਂ ਬੰਦੇ ਦੇ ਸਾਰੇ ਦੁੱਖ ਟੁੱਟ ਜਾਂਦੇ ਆ। ਤੇ ਜਿਨ੍ਹਾਂ ਵਿਚਾਰਿਆਂ ਦੇ ਛੋਟੀ ਉਮਰ 'ਚ ਪਿਓ ਚਲੇ ਗਏ ਦੁਨੀਆ ਤੋਂ, ਕਦੇ ਉਹਨਾਂ ਨੂੰ ਪੁੱਛ ਕੇ ਦੇਖਿਓ ਪਿਓ ਦਾ ਮੁੱਲ, ਵੀ ਪਿਓ ਚੀਜ਼ ਕੀ ਹੁੰਦੀ ਆ। ਉਹ ਤਰਸਦੇ ਆ ਵਿਚਾਰੇ ਵੀ ਸਾਡਾ ਪਿਓ ਹੋਵੇ, ਸਾਨੂੰ ਗਾਲਾਂ ਕੱਢੇ, ਸਾਨੂੰ ਮਾੜੇ ਚੰਗੇ ਕੰਮਾਂ ਤੋਂ ਰੋਕੇ, ਸਾਡੇ ਮੰਨ ਲਓ ਹਨੇਰੇ ਸਵੇਰੇ ਆਉਣ ਤੋਂ ਸਾਨੂੰ ਟੋਕੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਟੋਕਣ ਵਾਲਾ ਕੋਈ ਹੈ ਨਹੀਂ ਦੁਨੀਆ ਤੇ। ਜੇ ਤੁਹਾਡਾ ਪਿਓ ਜਿਉਂਦਾ ਨਾ ਬਾਈ, ਤੁਹਾਨੂੰ ਗੇਟ 'ਚ ਖੜ ਕੇ ਰਾਤ ਨੂੰ ਉਡੀਕਦਾ ਵੀ ਮੇਰੇ ਪੁੱਤ ਕਿਉਂ ਨਹੀਂ ਘਰੇ ਆਏ, ਰੋਕਦਾ, ਟੋਕਦਾ, ਗਾਲਾਂ ਕੱਢਦਾ, ਤਾਂ ਬਾਈ ਤੁਸੀਂ ਕਿਸਮਤ ਵਾਲੇ ਹੋ, ਤੁਸੀਂ ਕਰਮਾਂ ਵਾਲੇ ਹੋ। ਕਰਮਾਂ ਵਾਲੇ ਬੰਦੇ ਦੇ ਸਿਰ ਤੇ ਪਿਓ ਜਿਉਂਦਾ ਹੁੰਦਾ ਤੇ ਪਿਓ ਦੇ ਜਿਉਂਦਿਆਂ ਬੰਦਾ ਬਾਦਸ਼ਾਹ ਹੁੰਦਾ, ਰਾਜਾ ਹੁੰਦਾ, ਰਾਜਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਜਿਹੜੇ ਆਪਦੇ ਪਿਓ ਦੀ ਇੱਜ਼ਤ ਨਹੀਂ ਕਰਦੇ, ਆਪਦੇ ਪਿਓ ਨਾਲ ਬੋਲਦੇ ਨਹੀਂ, ਲੜਦੇ ਝਗੜਦੇ ਬਾਹਲਾ, ਸ਼ਾਇਦ ਉਹ ਆ ਵੀਡੀਓ ਦੇਖ ਕੇ ਸਿਆਣੇ ਹੋ ਜਾਣ ਬਾਈ। ਬਾਕੀ ਜੇ ਕੋਈ ਭਰਾਵੋ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਜਿਉਂਦੇ ਵਸਦੇ ਰਹੋ।